ਇੱਕ ਪਾਸੇ ਜਿੱਥੇ ਸਰਕਾਰ ਵੱਲੋਂ ਕਿਸਾਨਾਂ ਨੂੰ ਫਸਲੀ ਚੱਕਰ ਵਿੱਚੋਂ ਕੱਢਣ ਦੇ ਲਈ ਯਤਨ ਕੀਤੇ ਜਾ ਰਹੇ ਨੇ, ਤੇ ਉੱਥੇ ਹੀ ਦੂਜੇ ਪਾਸੇ ਪਠਾਨਕੋਟ ਦੇ ਜਾਂਗਲਾ ਪਿੰਡ ਦਾ ਨੌਜਵਾਨ ਕਿਸਾਨ ਰਮਨ ਸਲਾਰੀਆ ਵੀ ਅ, ਕਿਸਾਨਾਂ ਦੇ ਲਈ ਪ੍ਰੇਰਣਾ ਦਾ ਸਰੋਤ ਬਣ ਗਿਆ ਹੈ। ਦਸ- ਦਰਅਸਲ ਦੱਸ ਦਈਏ ਕਿ ਉਹ ਆਪਣੀ ਇੰਜੀਨੀਅਰਿੰਗ ਦੀ ਨੌਕਰੀ ਛੱਡ ਕੇ ਬਾਗਬਾਨੀ ਕਰ ਰਿਹਾ ਹੈ ਤੇ ਇਸ ਵਿੱਚ ਕਈ ਮੀਲ ਪੱਧਰ ਪ੍ਰਾਪਤ ਕੀਤੇ ਨੇ। ਪਹਿਲੇ ਤਿੰਨ ਮਹੀਨੇ ਤੱਕ ਤਾਂ ਉਸਨੇ ਡਰੈਗਨ ਫਰੂਟ ਦੀ ਜਿਹੜੀ ਹੈ ਉਹ ਖੇਤੀ 'ਚ ਅਥਾਹ ਸਫਲਤਾ ਪ੍ਰਾਪਤ ਕੀਤੀ ਤੇ ਹੁਣ ਇਹ ਨੌਜਵਾਨ ਆਪਣੇ ਪਿੰਡ ਵਿੱਚ ਸਟ੍ਰਾਬੇਰੀ ਦੀ ਖੇਤੀ ਇਸ ਵੱਲੋਂ ਸ਼ੁਰੂ ਕੀਤੀ ਗਈ ਹੈ। ਤੇ ਉੱਥੇ ਹੀ ਉਸਨੇ ਦੱਸਿਆ ਕਿ ਸਟ੍ਰਾਬੇਰੀ ਦੀ ਖੇਤੀ ਤੁ- ਅ, ਅ, ਤੁਪਕਾ ਸਿੰਚਾਈ ਅਤੇ ਅਤਿ ਆਧੁਨਿਕ ਟੈਕਨੋਲੋਜੀ ਦੇ ਨਾਲ ਕੀਤੀ ਜਾਂਦੀ ਹੈ ਤੇ ਹੁਣ ਸਟ੍ਰਾਬੇਰੀ ਦੀ ਖੇਤੀ ਦੇ ਫਲ ਦੇਣਾ ਸ਼ੁਰੂ ਕਰ ਦਿੱਤਾ ਹੈ। ਤੇ ਸਟ੍ਰਾਬੇਰੀ ਦੀ ਖੇਤੀ ਨਵੰਬਰ ਮਹੀਨੇ ਤੋਂ ਸ਼ੁਰੂ ਕੀਤੀ ਜਾਂਦੀ ਹੈ ਅਤੇ ਇਸ ਦੀ ਕਾਸ਼ਤ ਮਈ ਮਹੀਨੇ ਤੱਕ ਜਾਰੀ ਰਹਿੰਦੀ ਹੈ। ਨੌਜਵਾਨ ਕਿਸਾਨ ਆਪਣੇ ਪਿੰਡ ਵਿੱਚ ਅਤਿ ਆਧੁਨਿਕ ਟੈਕਨੋਲੋਜੀ ਦੇ ਨਾਲ ਸਟ੍ਰਾਬੇਰੀ ਦੀ ਖੇਤੀ ਕਰ ਰਿਹਾ ਹੈ, ਜਿਸ ਵਿੱਚ ਕਿਸਾਨ ਦਾ ਇੱਕ ਏਕੜ ਵਿੱਚ ਖਰਚਾ ਲਗਭਗ ਛੇ ਤੋਂ ਸੱਤ ਲੱਖ ਰੁਪਏ ਦੇ ਵਿਚਕਾਰ ਆ ਰਿਹਾ ਹੈ ਤੇ ਸਾਰੇ ਖਰਚੇ ਕੱਢਣ ਤੋਂ ਬਾਅਦ ਜੇਕਰ ਅਸੀਂ ਗੱਲ ਕਰੀਏ ਤਾਂ ਇਹ ਨੌਜਵਾਨ ਕਿਸਾਨ ਪ੍ਰਤੀ ਏਕੜ ਤਿੰਨ ਲੱਖ ਰੁਪਏ ਦਾ ਮੁਨਾਫਾ ਕਮਾ ਰਿਹਾ ਹੈ। ਤੇ ਸਟ੍ਰਾਬੇਰੀ ਦੀ ਪੈਕਿੰਗ ਵੀ ਖੇਤਾਂ ਵਿੱਚ ਹੀ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਸਟ੍ਰਾਬੇਰੀ ਪਠਾਨਕੋਟ ਸਮੇਤ ਕਈ ਨੇੜਲੇ ਬਾਜ਼ਾਰਾਂ ਦੇ ਵਿੱਚ ਭੇਜੀ ਜਾਂਦੀ ਹੈ।
ਮੇਰਾ ਨਾਮ ਰਮਨ ਸਲਾਰੀਆ ਜੀ, ਪਿੰਡ ਜੰਗਲ, ਜ਼ਿਲ੍ਹਾ ਪਠਾਨਕੋਟ ਦਾ ਮੈਂ ਰਹਿਣ ਵਾਲਾ। ਔਰ ਜਿਹੜਾ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ, ਇਹ ਇੱਕ ਸਟ੍ਰਾਬੇਰੀ ਦਾ ਫਾਰਮ ਹੈਗਾ, ਜਿਹੜਾ ਕਿ ਅਸੀਂ ਪਿਛਲੇ ਪੰਜ ਛੇ ਸਾਲ ਤੋਂ ਤਕਰੀਬਨ ਕਰ ਰਹੇ ਹਾਂ, ਇਹਦੀ ਫਾਰਮਿੰਗ ਕਰ ਰਹੇ ਹਾਂ।
ਤੇ ਇਹ ਤੁਸੀਂ ਪਹਿਲਾਂ ਕੀ ਕਰਦੇ ਸੀਗੇ ਔਰ ਇੱਧਰ ਤੁਹਾਡਾ ਰੁਝਾਨ ਕਿੱਦਾਂ ਬਣਿਆ?
ਇਸ ਤੋਂ ਪਹਿਲੇ ਜੀ ਮੈਂ ਇੰਜੀਨੀਅਰਿੰਗ ਕੀਤੀ ਹੋਈ ਹੈ, ਮੈਂ ਜੌਬ ਕਰਦਾ ਰਿਹਾ ਦਿੱਲੀ ਦੇ ਵਿੱਚ ਤੇ ਹੁਣ ਮੈਂ ਪਿਛਲੇ ਕੋਈ ਮਤਲਬ ਪੰਜ ਛੇ ਸਾਲ ਤੋਂ ਇੱਕ ਫੁੱਲ ਟਾਈਮ ਫਾਰਮਰ ਹੈਗਾ ਔਰ ਹੁਣ ਆਪਾਂ ਫਰੂਟਸ ਦੀ ਕਈ ਤਰ੍ਹਾਂ ਦੀ ਖੇਤੀ, ਜਿਹੜੀ ਵੱਖ-ਵੱਖ ਤਰ੍ਹਾਂ ਦੀ ਖੇਤੀ ਉਹ ਕਰ ਰਹੇ
ਕਿਹੜੀ ਕਿਹੜੀ ਖੇਤੀ ਤੁਸੀਂ ਕਰ ਰਹੇ ਹੋ?
ਹਾਂ। ਜਿਹੜੀ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ, ਇਹ ਤੇ ਸਟ੍ਰਾਬੇਰੀ ਹੈ। ਇਸ ਤੋਂ ਇਲਾਵਾ ਆਪਾਂ ਡਰੈਗਨ ਫਰੂਟ ਦੀ ਵੀ ਕਰਦੇ ਹੈਗੇ ਹਾਂ। ਇਸ ਤੋਂ ਇਲਾਵਾ ਵਾਟਰਮੈਲਨ ਹੈ, ਮਸਕ ਮੈਲਨ ਹੈ ਔਰ ਇਸ ਤੋਂ ਇਲਾਵਾ ਕੀ ਕਹਿੰਦੇ ਆ ਆਪਣਾ ਪਿਆਜ਼ ਲੱਗਿਆ ਹੁੰਦਾ, ਜਿਵੇਂ ਕਿ ਹਲਦੀ ਹੈ, ਇਸ ਤਰ੍ਹਾਂ ਦੀ ਕਈ ਤਰ੍ਹਾਂ ਦੀਆਂ ਜਿਹੜੀਆਂ ਆਪਾਂ ਖੇਤੀ ਕਰਦੇ ਹਾਂ।
ਤੇ ਇਹ ਸਟ੍ਰਾਬੇਰੀ ਦਾ ਅ, ਜਿਹੜਾ ਮੰਡੀਕਰਨ ਚ ਔਖ ਨਹੀਂ ਆਉਂਦੀ? ਸਟਾਰਟਿੰਗ 'ਚ ਤੇ ਔਖ ਹੀ ਹੋਏਗੀ ਤੁਹਾਨੂੰ ਕਾਫੀ।
ਨਹੀਂ, ਮੰਡੀਕਰਨ 'ਚ ਦੇਖੋ, ਜਿਹੜੀ ਚੀਜ਼ ਇੱਕ ਸਾਡੇ ਮਤਲਬ ਕਿ ਆਪਾਂ ਦਿੱਲੀਓਂ ਜਾਂ ਮਤਲਬ ਕਿ ਹੋਰ ਵੱਡੇ ਸ਼ਹਿਰਾਂ ਤੋਂ ਮੰਗਵਾ ਕੇ ਆਪਣਾ ਇੱਥੇ ਲੋਕਲ ਵੇਚ ਰਹੇ ਹਾਂ, ਤਾਂ ਉਹਨੂੰ ਇੱਥੇ ਵੇਚਣ 'ਚ ਕਿਉਂ ਦਿੱਕਤ ਆਏਗੀ? ਹੁਣ ਜਿਵੇਂ ਕਿ ਆਪਾਂ ਜਿਹੜਾ ਆਪਣਾ ਫਰੂਟਸ ਹੈ, ਜ਼ਿਆਦਾਤਰ ਅੰਮ੍ਰਿਤਸਰ ਹੀ ਸੇਲ ਕਰਦੇ ਹਾਂ ਤੇ ਅੰਮ੍ਰਿਤਸਰ ਆਲਰੇਡੀ ਪਹਿਲੇ ਬਾਹਰੋਂ ਆਉਂਦਾ, ਜੇ ਅਸੀਂ ਲੋਕਲ ਦੇ ਰਹੇ ਹਾਂ ਤਾਂ ਲੋਕਲ ਦਾ ਇੱਕ ਰੇਟ ਅੱਛਾ ਮਿਲਦਾ ਔਰ ਇੱਕ ਕੁਆਲਿਟੀ ਪੁਆਇੰਟ ਆਫ ਵਿਊ ਅੱਛਾ ਹੁੰਦਾ।
ਇਹ ਤੇ ਲਾਗਤ ਕਿੰਨੀ ਆਉਂਦੀ ਹੈ ਸਾਲ ਦੀ ਤੇ ਮੁਨਾਫਾ ਕਿੰਨਾ?
ਲਾਗਤ ਦੀ ਗੱਲ ਕਰੋ, ਲਾਗਤ ਦੇ ਦੋ ਪਹਿਲੂ ਹੈ ਜੀ। ਲਾਗਤ ਦੋ ਤਰ੍ਹਾਂ ਦੇ ਪਲਾਂਟਸ ਹੁੰਦੇ, ਇੱਕ ਹਿਮਾਚਲ ਚੋਂ ਆਉਂਦੇ ਆ ਜਿਹੜੇ ਬਿਨਾਂ ਜੜ੍ਹ ਤੋਂ ਪਲਾਂਟਸ ਹੁੰਦੇ ਆ, ਉਹਦਾ ਰੇਟ ਕਾਫੀ ਘੱਟ ਹੁੰਦਾ। ਇੱਕ ਆਉਂਦਾ ਜਿਹੜਾ ਮਿੱਟੀ ਦੇ ਨਾਲ ਪਲਾਂਟਸ ਆਉਂਦਾ, ਉਹ ਅਸੀਂ ਪੂਨੇ ਤੋਂ ਪਰਚੇਜ਼ ਕਰਦੇ ਹਾਂ, ਮਹਾਬਲੇਸ਼ਵਰ ਤੋਂ। ਉਹਦੀ ਜਿਹੜੀ ਕਾਸਟ ਹੈ ਇਹਦੇ ਕੰਪੈਰੀਟਿਵ ਕਾਫੀ ਜ਼ਿਆਦਾ ਹੁੰਦੀ ਹੈ, ਬਟ ਉਹਦੀ ਪ੍ਰੋਡਕਸ਼ਨ ਵੀ ਜ਼ਿਆਦਾ ਔਰ ਕੁਆਲਿਟੀ ਪੁਆਇੰਟ ਆਫ ਵਿਊ ਨਾਲ ਵੀ ਅੱਛਾ ਹੁੰਦਾ। ਇਸ ਕਰਕੇ ਆਪਾਂ ਮਹਿੰਗੇ ਵਾਲਾ ਯੂਜ਼ ਕਰਨੇ ਆ ਤੇ ਜਿਹੜੀ ਕਾਸਟ ਹੈ ਏਕੜ ਦੀ ਤਕਰੀਬਨ ਕੋਈ ਸੱਤ ਲੱਖ ਰੁਪਏ ਦੇ ਕਰੀਬ ਚੱਲ ਜਾਂਦੀ ਹੈ, ਜਿਹਦੇ ਵਿੱਚ ਤੁਹਾਡਾ ਪਲਾਂਟਸ ਹੈ ਪੱਚੀ ਤੋਂ ਤੀਹ ਹਜ਼ਾਰ ਤੁਹਾਡਾ ਪਲਾਂਟਸ ਲੱਗਦਾ। ਇਸ ਤੋਂ ਇਲਾਵਾ ਪੈਕੇਜਿੰਗ ਮਟੀਰੀਅਲ ਹੁੰਦਾ, ਬਾਕੀ ਮਲਚਿੰਗ ਸ਼ੀਟਸ ਹੈ, ਲੋ ਟਨਲ ਹੁੰਦੀ ਹੈ, ਆਪਣੇ ਸਪ੍ਰਿੰਕਲਰ ਲੱਗਦੇ ਆ। ਤਾਂ ਇਹ ਕਾਫੀ ਖਰਚੇ ਜਿਹੜੇ ਮਤਲਬ ਕਿ ਖਰਚਾ ਵੱਧ ਜਾਂਦਾ, ਬਟ ਉਹਦੇ ਪੈਰਲਲ ਤੁਹਾਨੂੰ ਮਤਲਬ ਕਿ ਇਨਕਮ ਹੈ ਜਿਹੜੀ ਉਹ ਵੀ ਅੱਛੀ ਇਨਕਮ ਹੋ ਜਾਂਦੀ ਹੈ ਜੇ ਤੁਹਾਡਾ ਮਤਲਬ ਕਿ ਪਲਾਂਟਸ ਅੱਛਾ ਲੱਗਿਆ ਹੋਇਆ।
ਕੋਈ ਤਕਰੀਬਨ ਤਿੰਨ ਕੁ ਲੱਖ ਰੁਪਇਆ, ਅਗਰ ਸਭ ਠੀਕ ਰਹਿੰਦਾ ਤਾਂ ਤਿੰਨ ਕੁ ਲੱਖ ਰੁਪਇਆ ਤੁਹਾਡਾ ਏਕੜ ਦਾ ਤੁਹਾਨੂੰ ਬਚ ਜਾਂਦਾ।
ਤੇ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦਿਓਗੇ?
ਨੌਜਵਾਨ ਪੀੜ੍ਹੀ ਨੂੰ ਸੰਦੇਸ਼ ਇਹ ਹੈ ਵੀ ਜਿਹੜੀ ਪੀੜ੍ਹੀ ਮਤਲਬ ਕਿ ਕਿਸਾਨੀ ਤੋਂ ਪਰਾਂ ਹਟ ਰਹੀ ਹੈ, ਜਾ ਰਹੀ ਹੈ, ਉਹਨੂੰ ਥੋੜ੍ਹੇ ਮਤਲਬ ਕਿ ਅਲੱਗ-ਅਲੱਗ ਤਰ੍ਹਾਂ ਦੇ ਥੋੜ੍ਹੇ ਮਤਲਬ ਕਿ ਤਜਰਬੇ ਕਰਕੇ ਇਹਨਾਂ ਚੀਜ਼ਾਂ 'ਚ ਆਉਣਾ ਚਾਹੀਦਾ ਕਿ ਜ਼ਰੂਰੀ ਨਹੀਂ ਹੈ ਕਿ ਤੁਸੀਂ ਇਹਦੇ 'ਚ ਹੀ ਆਓ, ਇਸ ਤੋਂ ਇਲਾਵਾ ਹੋਰ ਵੀ ਚੀਜ਼ਾਂ ਜਿਹੜੀਆਂ ਆਪਾਂ ਦੂਸਰੀਆਂ ਸਟੇਟਾਂ ਤੋਂ ਮੰਗਵਾ ਰਹੇ ਹਾਂ ਜਾਂ ਬਾਹਰੋਂ ਮੰਗਵਾ ਰਹੇ ਹਾਂ, ਕਿਉਂ ਨਾ ਆਪਾਂ ਉਹ ਇੱਥੇ ਪੈਦਾ ਕਰਕੇ ਇੱਕ ਵਧੀਆ ਮੁੱਲ 'ਤੇ ਵੇਚੀਏ, ਜਿਹਦਾ ਸਾਨੂੰ ਇੱਕ ਅੱਛਾ ਇਨਕਮ ਮਿਲੇ ਔਰ ਇੱਕ ਸਾਡਾ ਮਤਲਬ ਜਿਹੜਾ ਪੰਜਾਬ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।